ਪੰਜਾਬ, ਪੰਜਾਬ ਪੰਜਾਂ ਪਾਣੀਆਂ ਦੀ ਧਰਤੀ, ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ। ਇੱਥੇ ਜਦੋਂ ਵੀ ਕੋਈ ਮੁਸੀਬਤ ਆਉਂਦੀ ਆ, ਲੋਕ ਇੱਕ ਦੂਜੇ ਨਾਲ ਖੜ੍ਹਦੇ ਆ। ਪਰ ਇੱਕ ਗੱਲ ਆ, ਜਦੋਂ ਦੇਸ਼ ਦੀ ਵੰਡ ਹੋਈ, ਕੁਛ ਦਰਿਆ ਪਾਕਿਸਤਾਨ ਚਲੇ ਗਏ, ਕੁਛ ਪੰਜਾਬ 'ਚ ਰਹਿ ਗਏ, ਕੁਛ ਬਾਰਡਰ ਬਣ ਗਏ ਤੇ ਉਹਦਾ ਵਹਾਅ ਹੀ ਰੋਕਤਾ। ਪਰ ਤੁਸੀਂ ਜਾ ਕੇ ਦੇਖੋ, ਯੂਰਪ ਦੀ ਇੱਕ ਨਦੀ ਵਗਦੀ ਆ ਜਿਹਨੂੰ ਡੋਨਾ ਕਹਿੰਦੇ ਆ। ਉਹ ਧੁਰ ਤੋਂ ਧੁਰ ਰੋਮਾਨੀਆ ਹੋ ਕੇ ਨਾਲੇ ਉੱਥੇ ਆਪਦੇ ਵੱਖੋ ਵੱਖਰੇ ਦੇਸ਼ ਵਸ ਗਏ, ਪਰ ਉਹਦਾ ਵਹਾਅ ਨਹੀਂ ਰੋਕਿਆ। ਉਹ ਜਾ ਕੇ ਇਟਲੀ ਦੇ ਵਿੱਚ ਉਹਦੇ ਸਮੁੰਦਰ ਦੇ ਵਿੱਚ ਪੈਂਦੀ ਆ। ਪਰ ਕੀ ਆ ਵੀ ਆਪਣੇ ਲੋਕਾਂ ਨੇ ਇਹਦਾ ਵਹਾਅ ਹੀ ਰੋਕਤਾ। ਜਦੋਂ ਦਰਿਆਵਾਂ ਨੇ ਆਪਦਾ ਵਹਾਅ ਬਣਾਇਆ, ਪਰ ਉਦੋਂ ਤੁਸੀਂ ਦੇਖੋ ਵੀ ਕਿੰਨੀ ਤਬਾਹੀ ਲੈ ਕੇ ਆਈ। ਇਹ ਜ਼ਮੀਨਾਂ ਤੇ ਭਾਵੇਂ ਲੋਕ ਰਾਜ ਕਰਦੇ ਆ, ਤੇ ਅੱਜ ਇਹ ਕੱਚੀ ਪੈਲੀ ਦਰਿਆ ਨੇ ਵਹਾ ਕੇ ਲੈ ਗਿਆ। ਤੇ ਤੁਸੀਂ ਦੇਖ ਸਕਦੇ ਹੋ ਵੀ ਹਰੀਕੇ ਪੱਤਣ ਪਾਣੀ ਹਜੇ ਵੀ ਉੱਪਰ ਦੀ ਵਗ ਰਿਹਾ ਸੀ। ਤੇ ਸਰਕਾਰਾਂ ਵੱਲੋਂ ਜਿਹੜੀਆਂ ਕੋਈ ਨੀਤੀਆਂ ਘੜੀਆਂ ਗਈਆਂ, ਉਹਦੇ ਸ਼ਿਕਾਰ ਆਮ ਲੋਕ ਹੋਏ ਆ। ਬਿਮਾਰੀਆਂ ਵੀ ਲੱਗੀਆਂ, ਫਸਲਾਂ ਤਬਾਹ ਵੀ ਹੋਈਆਂ। ਉਹਦੀ ਇੱਕ ਝਲਕ ਇਸ ਵੀਡੀਓ 'ਚ ਪੂਰੀ ਜ਼ਰੂਰ ਦੇਖਿਓ, ਸ਼ੇਅਰ ਵੱਧ ਤੋਂ ਵੱਧ ਕਰਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਇਸ ਟਾਈਮ ਕਹਿ ਦਈਏ ਵੀ ਬੰਨ੍ਹ ਦੇ ਅੰਦਰ ਆ ਤੇ ਬੰਨ੍ਹ ਦੇ ਅੰਦਰ ਬਹੁਤ ਸਾਰੇ ਪਿੰਡ ਆ ਜਿਹੜੇ ਕਿ ਪਾਣੀ ਨਾਲ ਨੁਕਸਾਨੇ ਗਏ ਸੀਗੇ ਕੁਛ ਦਿਨ ਪਹਿਲਾਂ, ਜਿਹੜੇ ਆਪਣੇ ਹੜ੍ਹ ਆਏ ਸੀਗੇ। ਤੇ ਬੰਨ੍ਹ ਦੇ ਅੰਦਰ ਬਹੁਤ ਮਾਹੌਲ ਖਰਾਬ ਸੀਗਾ, ਜਿਨ੍ਹਾਂ ਦੇ ਘਰ ਉੱਚੇ ਸੀ, ਬਹੁਤ ਜ਼ਿਆਦਾ ਪਾਣੀ, ਫਿਰ ਵੀ ਕਈ ਥਾਵਾਂ ਤੇ ਬਚਾਅ ਹੋ ਗਿਆ ਝੋਨੇ ਦਾ, ਕਈ ਥਾਵਾਂ ਤੇ ਨਹੀਂ ਹੋਇਆ। ਤੇ ਤੁਹਾਨੂੰ ਮੈਂ ਦਿਖਾਉਣਾ ਤੱਕ ਪਾਣੀ ਗਿਆ ਵਾ, ਪਰ ਇਹ ਹਰਾ ਖੜ੍ਹਾ ਗਾ। ਤੇ ਕਈਆਂ ਨੇ ਆਹ ਦੇਖੋ ਵੀ ਜਿਹੜਾ ਉੱਚਾ ਵਾਹਣ ਉੱਥੇ ਪਾਣੀ ਬਚਾਅ ਹੋ ਗਿਆ, ਉਹ ਦੂਰ ਤੱਕ ਜਿੱਥੇ ਨੀਵਾਂ ਪਾਣੀ ਖੜ੍ਹ ਗਿਆ ਵਾਹਣਾਂ ਦੇ ਵਿੱਚ, ਤੇ ਉੱਥੇ ਨੁਕਸਾਨ ਕਰ ਗਿਆ। ਤੇ ਆਹ ਦੇਖੋ ਵੀ ਪੂਰਾ ਝੋਨਾ ਜਿਹੜਾ ਜਮਾਂ ਸਫਾਇਆ ਹੋ ਗਿਆ ਦੂਰ ਤੱਕ, ਜਿਵੇਂ ਸੁਹਾਗਾ ਲੱਗਿਆ ਹੁੰਦਾ ਗਾ, ਐਂ ਆ ਪੂਰਾ ਹਾਲ ਆ। ਤੇ ਇੱਧਰ ਆ ਇਸ ਘਰੇ ਅਸੀਂ ਆਏ ਸੀਗੇ ਕੈਂਪ ਤੇ, ਤੇ ਆਹ ਸਾਰੇ ਕਸਬਾ ਜਿਹਾ ਇੱਕ, ਤੇ ਬਹੁਤ ਤਕੜੇ ਤਕੜੇ ਘਰ ਆ ਇਹਨਾਂ ਨਾਲ, ਉੱਤੇ ਤੱਕ ਉਹ ਤੱਕ ਪਾਣੀ ਚੜ੍ਹ ਗਿਆ ਸੀਗਾ ਘਰਾਂ ਦੇ, ਇਕੱਲੇ ਘਰ ਹੀ ਬਚੇ ਸੀ, ਪਾਣੀ ਇੰਨਾ ਸੀਗਾ। ਤੇ ਉਹ ਪਰੇ ਇਹਨਾਂ ਦੀ ਜਿਵੇਂ ਫਸਲ ਬਚ ਗਈ ਆ ਕੁਛ, ਇਹਨਾਂ ਦੇ ਇੱਥੇ ਤੱਕ ਪੂਰਾ ਪਾਣੀ ਸੀਗਾ ਜਿੰਨੇ ਘਰ ਤੋਂ। ਆਹ ਦੇਖ ਲਓ ਵੀ ਇੱਥੇ ਤੱਕ, ਤੁਸੀਂ ਆਹ ਦੇਖ ਲਓ ਵੀ ਇੱਥੇ ਤੱਕ ਪਾਣੀ ਰਿਹਾ ਤੇ ਉਹ ਦੂਰ ਤੱਕ ਕਹਿ ਦਈਏ ਵੀ ਪੂਰਾ ਐਨ ਦਿਖ ਰਿਹਾ ਵੀ ਨੁਕਸਾਨ ਹੋਇਆ ਵਾ। ਉਹ ਥਾਂ ਤੇ ਗਿੱਲ ਵੀ ਪਈ ਆ, ਪੂਰਾ ਸਿੱਲ੍ਹਾ। ਤੇ ਜਿਹੜੇ ਵੀ ਲੋਕ ਆ ਸੇਵਾ ਕਰਨਾ ਚਾਹੁੰਦੇ ਆ। ਹੁਣ ਆ ਕੇ ਤਕਰੀਬਨ 5, 10 ਤੇ 20 ਦਿਨਾਂ ਨੂੰ ਜਦੋਂ ਜ਼ਮੀਨਾਂ ਸੁੱਕ ਗਈਆਂ, ਉਦੋਂ ਆ ਕੇ ਇਹਨਾਂ ਦੇ ਪੱਠੇ ਬੀਜਾ ਦਿਓ ਜਾਂ ਕੋਈ ਵੀ ਫਸਲ ਦਾ ਫਾਇਦਾ ਕਰ ਦਿਓ। ਤੇ ਉਹ ਦੂਰ ਜਦੋਂ ਆਪਾਂ ਦੇਖਦੇ ਆਂ ਇੱਥੋਂ, ਉਹ ਦਰਿਆ ਦੀਂਹਦਾ ਗਾ, ਉਹ ਲੰਘਦਾ ਦਰਿਆ, ਠੀਕ ਆ, ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਦਰਿਆ ਦੀਂਹਦਾ ਗਾ। ਤੇ ਇਦੋਂ ਪਿੱਛੇ ਪਿੱਛੇ ਆਹ ਦੇਖ ਲਓ ਵੀ ਉੱਥੇ ਮਾਰ ਪਾਈ ਆ ਪਾਣੀ ਨੇ, ਪਿੱਛੇ ਨੂੰ ਆਇਆ ਤੇ ਇੰਨਾ ਘਰਾਂ ਦਾ ਨੁਕਸਾਨ ਕੀਤਾ, ਇੰਨੀ ਫਸਲਾਂ ਦਾ, ਤੇ ਇੱਥੇ ਤੱਕ ਪਾਣੀ ਚੜ੍ਹਦਾ ਰਿਹਾ ਹੈਗਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਉਹ ਦਰਿਆ ਪਿੱਛੇ ਪਾਣੀ ਜਿਵੇਂ ਹਟਿਆ ਉਹ ਤੱਕ, ਤੇ ਉੱਥੋਂ ਮਾਰ ਪਈ ਆ ਉਹਦੇ ਇੱਥੋਂ ਦੀ ਆ ਕੇ ਆਹ ਬਾਹਣਾ ਵਿੱਚ ਦੀ, ਤੇ ਘਰ ਦੇ ਵਿੱਚ ਪਾਣੀ ਨਹੀਂ ਆਇਆ। ਇਹ ਉਹ ਘਰ ਉੱਚਾ ਸੀਗਾ, ਇਧਰੋਂ ਪਾਸੇ ਦੀ ਨਿਕਲ ਕੇ ਪਾਣੀ ਆਹ ਘਰਾਂ ਦੇ ਪਿੱਛੇ ਦੀ ਸਾਰੇ ਆਇਆ, ਤੇ ਆਹ ਵੀ ਪਾਣੀ ਆਇਆ ਹੋਇਆ ਇਹ ਪੂਰਾ। ਤੇ ਆਹ ਤਰਪਾਲਾਂ ਪਾਈਆਂ ਹੋਈਆਂ, ਉੱਤੋਂ ਮੀਂਹ ਪੈਂਦਾ ਸੀ ਕਰਕੇ ਚੋਣ ਲੱਗ ਗਿਆ ਸਾਰੇ ਪਾਸੇ। ਆਹ ਵੀ ਘਰਾਂ ਦਾ ਬਹੁਤ ਬੁਰਾ ਹਾਲ ਆ, ਬਹੁਤ ਦੂਰ ਤੱਕ। ਦੋਸਤੋ, ਤੁਸੀਂ ਦੇਖ ਸਕਦੇ ਹੋ ਡਾਕਟਰ ਜੈਦਾ ਟੀਮ ਵੱਲੋਂ ਅਸੀਂ ਆਏ ਆ ਤੇ ਇੱਥੇ ਟੈਸਟ ਹੋ ਰਹੇ ਆ। ਤੇ ਉਹ ਬੰਨ੍ਹ ਤੋਂ ਕਹਿ ਦਈਏ, ਉਹ ਦਰਿਆ ਤੋਂ ਪਿੱਛੇ ਨੂੰ ਉਹ ਨੁਕਸਾਨ ਹੋਇਆ ਵਾ ਤੇ ਇੱਥੇ ਟੈਸਟ ਕਰਵਾਏ ਕਰੇ ਜਾ ਰਹੇ ਆ ਫਾਈਬਰਿਕ ਦੇ ਤੇ ਲੀਵਰ ਦੇ। ਤੇ ਉਹ ਦੂਰ ਤੱਕ ਤੁਸੀਂ ਬੰਨ੍ਹ ਦਾ ਦੇਖ ਰਹੇ ਹੋ। ਇੱਥੇ ਜਿਹੜੇ ਨੇੜੇ ਨੇ ਘਰਾਂ ਦੇ ਆ, ਟੈਸਟ ਕਰਵਾਏ ਜਾ ਰਹੇ ਆ ਲੀਵਰ ਦੇ, ਕੋਈ ਪ੍ਰੋਬਲਮ ਇਨਫੈਕਟਡ ਨਾ ਹੋਏ। ਦੋਸਤੋ, ਤੁਸੀਂ ਦੇਖ ਸਕਦੇ ਹੋ ਪਾਣੀ ਨਾਲ ਇੱਥੇ ਤੱਕ ਮਾਰ ਪਾਈ ਆ, ਠੀਕ ਹੈ। ਆਹ ਜਿਹੜੀ ਮੋਟਰ ਵਾਲੀ ਆਪਣੀ ਹੁੰਦੀ ਆ ਕੋਠੀ, ਇੱਥੇ ਤੱਕ ਪਾਣੀ ਆ, ਆਹ ਦੇ ਇੱਥੇ ਤੱਕ। ਤੇ ਆਹ ਪੂਰੀ ਸਲਾਬ ਚੜ੍ਹੀ ਹੋਈ ਆ ਇੱਥੇ ਤੱਕ। ਆਹ ਦੇ ਜਲ ਕਈ ਦਿਨ ਪਾਣੀ ਰਿਹਾ, ਤਾਂ ਕਰਕੇ ਆਹ ਦੇਖ ਲਓ ਖੂਹੀ 'ਚ ਵੀ ਪਾਣੀ ਆ। ਤੇ ਇੱਧਰ ਆਹ ਝੋਨੇ ਦਾ ਦੇਖੋ ਵੀ ਸੱਤਿਆਨਾਸ਼ ਮਾਰਤਾ ਥੱਲੇ ਜਿੰਨਾ ਕੁ ਵੀ ਹੈਗਾ, ਇਹ ਮੈਨੂੰ ਲੱਗਦਾ ਫੋਕ ਪੈ ਜੂਗੀ। ਆ ਦੇਖੋ, ਝੋਨਾ ਵੀ ਕਿਸੇ ਕੰਮ ਦਾ ਨਹੀਂ ਰਿਹਾ, ਜੇ ਕੋਈ ਕਹਿ ਦਈਏ ਫੋਕ ਆ, ਸਾਰੀ ਫੋਕ ਆ, ਦਾਣਾ ਤਾਂ ਹੈ ਹੀ ਨਹੀਂਗਾ ਕਿਸੇ 'ਚ ਵੀ। ਝੋਨਾ ਤਾਂ ਹੈਗਾ ਇਹ ਨਾਂ ਦਾ, ਗੱਲਾਂ ਦੀ ਆ, ਤੇ ਇਹਦੇ 'ਚ ਵੀ ਹਜੇ ਵੀ ਪਾਣੀ ਖੜ੍ਹਾ। ਇਹ ਦਾਣਾ ਮਰ ਚੁੱਕਿਆ ਸਾਰੇ 'ਚ, ਜਿਹੜਾ ਥੋੜ੍ਹਾ ਬਹੁਤ ਵੀ ਰਹਿ ਗਿਆ ਇਹਨਾਂ ਦੇ। ਤੇ ਇੱਥੇ ਕਈ ਦਿਨ ਪਾਣੀ ਖੜ੍ਹਦਾ ਰਿਹਾ, ਮੋਟਰਾਂ ਦੇ ਵਿੱਚ ਵੀ ਸ਼ਾਇਦ ਪਾਣੀ ਪੈ ਗਿਆ ਹੋਊਗਾ। ਤੇ ਆ ਇੱਥੇ ਤੱਕ ਤੁਸੀਂ ਦੇਖ ਸਕਦੇ ਹੋ, ਖੇਲ ਦੇ ਇੱਥੇ ਤੱਕ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ। ਅਗਲੀ ਵੀਡੀਓ 'ਚ ਫਿਰ ਹਾਜ਼ਰ ਹੋਵਾਂਗੇ।